ਮੇਰਾ ਬੱਚਾ ਜਦੋਂ ਵੀ ਹੁਣ ਘਰੇ ਪੜ੍ਹਦਾ ਵਾ, ਮੇਰੀ_ਸਿੱਖੀ_ਮੇਰੀ_ਪਹਿਚਾਣ, ਜੋ ਗੱਲਾਂ ਮੈਨੂੰ ਨਹੀਂ ਪਤਾ ਸੀ ਉਹ ਮੈਨੂੰ ਵੀ ਬੱਚੇ ਤੋਂ ਸਿੱਖਣ ਨੂੰ ਮਿਲ ਰਹੀਆਂ।
ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਔਰ ਬੱਚਿਆਂ ਨੂੰ ਸਿੱਖ ਧਰਮ ਨਾਲ ਜੋੜਿਆ ਜਾ ਰਿਹਾ।
ਜੀ ਬਹੁਤ ਚੰਗੀ ਸੇਧ ਦੇ ਰਿਹਾ ਬੱਚਿਆਂ ਨੂੰ, ਸਾਨੂੰ ਸਿੱਖੀ ਨਾਲ ਜੋੜ ਰਹੇ ਆ।
ਤਕਰੀਬਨ 200-250 ਬੱਚਾ ਗਾ।
ਸਾਰੇ ਸਮਾਜ ਦਾ, ਨਗਰ ਦਾ ਹੀ ਕੰਮ ਆ, ਰਲ ਮਿਲ ਕੇ ਅਸੀਂ ਆਪਣੀ ਪੀੜ੍ਹੀ ਨੂੰ ਸੰਭਾਲਣਾ।
ਬਈ ਜੇ ਬੱਚੇ ਸਾਡੇ ਸਿੱਧੀ ਲਾਈਨ ਤੇ ਲੱਗਣਗੇ, ਗੁਰੂ ਵਾਲੇ ਪਾਸੇ ਜੁੜਨਗੇ, ਤਾਂ ਸਾਡੇ ਬੱਚੇ ਨਸ਼ਿਆਂ ਤੋਂ ਵੀ ਬਚ ਸਕਦੇ ਆ, ਬੁਰਾਈਆਂ ਤੋਂ ਵੀ ਬਚ ਸਕਦੇ ਆ।
ਇਹ ਜਗਰਾਵਾਂ ਵੱਲੋਂ ਜੋ ਬੱਚਿਆਂ ਦਾ ਧਾਰਮਿਕ ਪ੍ਰੋਗਰਾਮ ਹੋ ਰਿਹਾ ਹੈ, ਬਹੁਤ ਵਧੀਆ ਹੋ ਰਿਹਾ ਹੈ। ਅੱਗੇ ਵਾਸਤੇ ਵੀ ਇਹ ਹੋਣੇ ਚਾਹੀਦੇ ਆ।
GHG academy ਕੋਠੇ ਬੱਗੂ ਜਗਰਾਉਂ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਸੈਂਟਰ ਬਣਾ ਕੇ ਗੁਰਮਤਿ ਮੁਕਾਬਲੇ ਕਰਵਾਏ ਜਾ ਰਹੇ ਹਨ।
ਵਾਹਿਗੁਰੂ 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 ਵਾਹਿਗੁਰੂ।
ਗੁਰਮਤਿ ਮੁਕਾਬਲਾ ਮਿਤੀ 1 ਅਗਸਤ 2024 ਨੂੰ ਮੋਗਾ ਨੇੜੇ ਲੱਗਦੇ ਪਿੰਡ ਬਿਲਾਸਪੁਰ ਵਿਖੇ ਕਰਵਾਇਆ ਗਿਆ। ਇਸ ਮੁਕਾਬਲੇ ਵਿੱਚ ਰਾਮਾ, ਤਖਤੂਪੁਰਾ, ਭਾਗੀਕੇ, ਮਾਛੀਕੇ, ਹਿੰਮਤਪੁਰਾ ਅਤੇ ਹੋਰ ਪਿੰਡਾਂ ਦੇ ਵਿਦਿਆਰਥੀਆਂ ਨੇ ਹਿੱਸਾ ਲਿਆ। ਇਸ ਮੁਕਾਬਲੇ ਵਿੱਚ ਵਿਦਿਆਰਥੀਆਂ ਦੇ ਨਾਲ-ਨਾਲ ਉਹਨਾਂ ਦੇ ਮਾਪਿਆਂ ਨੇ ਵੀ ਸ਼ਿਰਕਤ ਕੀਤੀ। ਮੱਲੀ ਭਰਾਵਾਂ ਅਤੇ GHG academy ਦੇ ਇਸ ਉਪਰਾਲੇ ਤੋਂ ਅਧਿਆਪਕ, ਵਿਦਿਆਰਥੀ ਅਤੇ ਮਾਪੇ ਤਿੰਨੋਂ ਵਰਗ ਬਹੁਤ ਖੁਸ਼ ਹਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਪਿੰਡ ਬਿਲਾਸਪੁਰ ਮੱਲਸਰ ਗੁਰਦੁਆਰਾ ਸਾਹਿਬ ਵਿੱਚ ਆਪਣੇ ਬੱਚੇ ਨੂੰ ਮੇਰੀ_ਸਿੱਖੀ_ਮੇਰਾ ਪਹਿਚਾਣ ਪੇਪਰ ਵਾਸਤੇ ਲੈ ਕੇ ਆਇਆ ਸੀ। ਮਤਲਬ ਕਿ ਮੇਰਾ ਬੱਚਾ ਜਦੋਂ ਵੀ ਹੁਣ ਘਰੇ ਪੜ੍ਹਦਾ ਵਾ, ਮੇਰੀ_ਸਿੱਖੀ_ਮੇਰੀ_ਪਹਿਚਾਣ, ਜੋ ਗੱਲਾਂ ਮੈਨੂੰ ਨਹੀਂ ਪਤਾ ਸੀ ਉਹ ਮੈਨੂੰ ਵੀ ਬੱਚੇ ਤੋਂ ਸਿੱਖਣ ਨੂੰ ਮਿਲ ਰਹੀਆਂ। ਮਤਲਬ ਕਿ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਗਾ, ਜੋ ਕਿ ਬੱਚਿਆਂ ਨੂੰ ਇਹ ਸਿੱਖੀ ਪੇਪਰ ਬਾਰੇ, ਗੁਰੂ ਸਾਹਿਬਾਨਾਂ ਬਾਰੇ ਸਾਨੂੰ ਦੱਸਦੇ ਨੇ ਵੀ ਸਿੱਖ ਪ੍ਰਚਾਰਕ ਵੀ ਆਪਣੇ ਵਧੀਆ ਰਾਹ 'ਤੇ ਲੈ ਕੇ ਜਾਂਦੇ ਆ ਬੱਚਿਆਂ ਨੂੰ। ਵੀ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਗਾ। ਮੈਂ ਆਪਣੇ ਇੱਥੇ ਅੱਜ 200-300 ਬੱਚਾ ਆਇਆ ਸੀ, ਜੋ ਕਿ ਅੱਜ ਮੇਰੀ_ਸਿੱਖੀ_ਮੇਰੀ_ਪਹਿਚਾਣ ਦਾ ਪੇਪਰ ਦੇ ਕੇ ਗਏ ਨੇ। ਮਤਲਬ ਕਿ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ। ਬਹੁਤ ਵਧੀਆ ਉਪਰਾਲਾ ਕੀਤਾ ਹੈਗਾ ਅੱਜ ਵੀ ਬੱਚਿਆਂ ਨੂੰ ਪਤਾ ਲੱਗੇ ਵੀ ਹਾਂ ਸਾਡੀ ਸਿੱਖ ਇਤਿਹਾਸ ਕੀ ਆ, ਸਾਨੂੰ ਸਿੱਖੀ ਬਾਰੇ ਪਤਾ ਲੱਗਦਾ, ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਰਹਿਣ। ਸਾਡਾ ਬਸ ਇਹੀ ਹੱਥ ਬੰਨ੍ਹ ਕੇ ਹੋਆਗਾ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਇਹ ਸਾਡੇ ਮਾਲੂਸਰ ਗੁਰਦੁਆਰਾ ਸਾਹਿਬ ਇਹ ਪ੍ਰਬੰਧ ਕੀਤਾ ਗਿਆ ਹੈ, ਬੱਚਿਆਂ ਦੇ ਲਈ ਪੇਪਰ ਲਏ ਗਏ ਆ, ਇਹ ਬਹੁਤ ਵਧੀਆ ਗੱਲ ਹੈ। ਅਸੀਂ ਕਹਿੰਦੇ ਆ ਵੀ ਇਹ ਪੇਪਰ ਜਾਂ ਇਹ ਜੇ ਇਸ ਤਰ੍ਹਾਂ ਦੇ ਸੰਘਰਸ਼ ਸਾਡੇ ਗੁਰਦੁਆਰਾ ਸਾਹਿਬ, ਸਾਡੇ ਪਿੰਡ ਸਾਹਿਬ ਚੱਲਦੇ ਰਹਿਣ, ਸਾਡੇ ਬੱਚੇ ਵਧੀਆ ਲਾਈਨ 'ਤੇ ਲੱਗੇ ਰਹਿਣ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜੇ ਬੱਚੇ ਸਾਡੇ ਸਿੱਧੀ ਲਾਈਨ 'ਤੇ ਲੱਗਣਗੇ, ਗੁਰੂ ਵਾਲੇ ਪਾਸੇ ਜੁੜਨਗੇ, ਤਾਂ ਸਾਡੇ ਬੱਚੇ ਨਸ਼ਿਆਂ ਤੋਂ ਵੀ ਬਚ ਸਕਦੇ ਆ, ਬੁਰਾਈਆਂ ਤੋਂ ਵੀ ਬਚ ਸਕਦੇ ਆ। ਹਰ ਪੱਖੋਂ ਬੱਚਾ ਵਧੀਆ ਸੱਚਾ ਸੁੱਚਾ ਬਣ ਸਕਦਾ ਜੇ ਗੁਰੂ ਘਰ ਦੇ ਨਾਲ ਜੁੜਿਆ ਹੋਵੇ। ਇਹ ਨਹੀਂ ਹੈਗਾ ਕਿਤੇ ਵੀ ਬੱਚਾ ਜੁੜਦਾ ਹੈ, ਜੁੜੇ ਗੁਰੂ ਸਾਹਿਬ ਜੀ ਨਾਲ ਜ਼ਰੂਰੀ ਆ ਜੁੜਨਾ ਸਾਨੂੰ। ਗੁਰੂ ਸਾਹਿਬ ਜੀ ਸਾਨੂੰ ਸਿੱਖਿਆ ਦਿੰਦੇ ਆ, ਇਹ ਸਿੱਖਿਆ ਸਾਨੂੰ ਬਹੁਤ ਵਧੀਆ ਲੱਗੀ ਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਸੀਂ ਤਾਂ ਜੀ ਇਹ ਚਾਹੁੰਦੇ ਹਾਂ ਵੀ ਸਾਡੇ ਬੱਚੇ ਚੰਗੇ ਰਾਹ ਲੱਗਣ। ਆਹ ਸਾਡੇ ਬਹੁਤ ਪਸੰਦ ਦੀ ਗੱਲ ਆ ਜਿਹੜੀ ਅੱਜ ਆਹ ਭਵਿੱਖ ਚੱਲਦਾ ਨਾ ਇੱਥੇ ਸਿੱਖੀ ਧਰਮ ਦਾ। ਅਸੀਂ ਕਹਿੰਦੇ ਹਾਂ ਇੱਧਰ ਇਸ ਰਾਹ 'ਤੇ ਬੱਚੇ ਰਹਿਣ, ਸਿਆਣੇ ਬਣੇ ਰਹਿਣ। ਬਹੁਤ ਹਾਲਾਤ ਖਰਾਬ ਹੋਈ ਜਾਂਦੇ ਆ, ਇਹਨਾਂ ਹਾਲਾਤਾਂ ਤੋਂ ਬੱਚੇ ਬਚ ਜਾਣ। ਬਹੁਤ ਜ਼ਮਾਨਾ ਬਹੁਤ ਖਤਰਨਾਕ ਜ਼ਮਾਨਾ ਆਇਆ ਪਿਆ। ਅਸੀਂ ਕਹਿੰਦੇ ਹਾਂ ਇਸ ਆਹ ਰਾਹ 'ਤੇ ਬੱਚੇ ਚੱਲਣ ਨਾ, ਬਹੁਤ ਆਪਾਂ ਬਚ ਜਾਂਗੇ, ਗਾਂਹ ਵਾਸਤੇ ਵੀ ਬਚਾਂਗੇ, ਹੁਣ ਵੀ ਬਚਾਂਗੇ। ਬਹੁਤ ਡਰਦੇ ਹਾਂ ਜ਼ਮਾਨੇ ਤੋਂ, ਬਹੁਤ ਡਰਦੇ ਹਾਂ ਵੀ ਆਹ ਭਵਿੱਖ ਬਹੁਤ ਚੰਗੀ ਆ ਜਿਹੜੀ ਗੱਲ ਇਹ ਧਰਮ ਸਿੱਖ ਨਾਲ ਜੋੜਦੇ ਆ ਬਾਈ ਜਿਹੜੇ, ਧੰਨਵਾਦ ਇਹਨਾਂ ਦਾ, ਧੰਨਵਾਦ ਇਹਨਾਂ ਦਾ ਜਿਹੜਾ ਸਿੱਖੀ ਧਰਮ ਨਾਲ ਜੋੜਦੇ ਆ। ਅਸੀਂ ਤਾਂ ਕਹਿੰਦੇ ਹਾਂ ਇਸੇ ਰਾਹ 'ਤੇ ਰਹਿਣ ਬੱਚੇ, ਸਿਆਣੇ ਰਹਿਣ, ਕੋਈ ਮਾੜੇ ਰਾਹ 'ਤੇ ਨਾ ਜਾਣ। ਜਿਹੜਾ ਅੱਜ ਪੇਪਰ ਲਿਆ ਗਾ, ਬਹੁਤ ਚੰਗੀ ਗੱਲ ਆ ਇਹ ਵੀ ਇਸ ਪੇਪਰ ਦੇ ਉੱਤੇ ਪੜ੍ਹ ਕੇ ਜੇ ਉਹ ਨੰਬਰਾਂ 'ਤੇ ਚੱਲਣਗੇ, ਸਿਆਣੇ ਬਣਨਗੇ, ਫਿਰ ਅਸੀਂ ਧੰਨਵਾਦ ਗਿਣਦੇ ਹਾਂ ਤੁਹਾਡਾ।
ਅੱਜ ਇਹ ਪ੍ਰੋਗਰਾਮ ਜਿਹੜਾ ਬੱਚਿਆਂ ਦਾ ਪੇਪਰ ਲਿਆ ਜਾ ਰਿਹਾ, ਇਹ ਮੇਰੀ_ਸਿੱਖੀ_ਮੇਰੀ_ਪਹਿਚਾਣ ਦੇ ਨਾਮ ਹੇਠ ਲਿਆ ਜਾ ਰਿਹਾ। ਅਕੈਡਮੀ ਕੋਠੇ ਬੱਗੂ ਜਗਰਾਉਂ ਵੱਲੋਂ ਲਿਆ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਔਰ ਬੱਚਿਆਂ ਨੂੰ ਸਿੱਖ ਧਰਮ ਨਾਲ ਜੋੜਿਆ ਜਾ ਰਿਹਾ। ਅਸੀਂ ਬਹੁਤ ਫਖਰ ਮਹਿਸੂਸ ਕਰਦੇ ਹਾਂ ਕਿ ਇਹਨਾਂ ਨੇ ਸਾਡੇ ਗੁਰਦੁਆਰਾ ਸਾਹਿਬ ਦੀ ਚੋਣ ਕੀਤੀ ਅਤੇ ਇੱਥੇ ਆ ਕੇ ਬੱਚਿਆਂ ਦਾ ਪੇਪਰ ਲਿਆ। ਅਸੀਂ ਬਹੁਤ ਖੁਸ਼ਗਵਾਰ ਹਾਂ ਇਸ ਗੱਲ ਤੋਂ। ਅੱਗੇ ਤੋਂ ਵੀ ਅਸੀਂ ਵੱਧ ਚੜ੍ਹ ਕੇ ਇਹਨਾਂ ਦਾ ਸਹਿਯੋਗ ਦੇਵਾਂਗੇ। ਇਹ ਜੋ ਵੀ ਸਾਨੂੰ ਹੁਕਮ ਕਰਨਗੇ, ਅਸੀਂ ਉਸ ਦਾ ਵੱਧ ਚੜ੍ਹ ਕੇ ਪਾਲਣ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਗਰਾਵਾਂ ਵੱਲੋਂ ਜੋ ਬੱਚਿਆਂ ਦਾ ਧਾਰਮਿਕ ਪ੍ਰੋਗਰਾਮ ਹੋ ਰਿਹਾ ਹੈ, ਬਹੁਤ ਵਧੀਆ ਹੋ ਰਿਹਾ ਹੈ। ਅੱਗੇ ਵਾਸਤੇ ਵੀ ਇਹ ਹੋਣੇ ਚਾਹੀਦੇ ਆ।
ਸਾਰੇ ਹੀ ਗੁਰਸਿੱਖ ਸੰਗਤਾਂ ਨੂੰ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1 ਸਤੰਬਰ ਦੇ ਸੰਬੰਧ ਵਿੱਚ ਅੱਜ ਉਹ ਬੱਚਿਆਂ ਦਾ ਇਮਤਿਹਾਨ ਲਿਆ ਗਿਆ, ਜੋ ਕਿ ਅੱਜ ਹੀ ਬੱਚਿਆਂ ਦਾ ਇਹ ਰਿਜ਼ਲਟ ਆਊਗਾ।
ਬੱਚਿਆਂ ਦਾ ਮਾਨ ਸਨਮਾਨ ਕੀਤਾ ਜਾਣਾਗਾ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਨਗਰ ਨਿਵਾਸੀਆਂ ਵੱਲੋਂ ਇਹ ਅਕੈਡਮੀ ਵਾਲੇ ਵੀਰਾਂ ਦਾ ਕੋਟਨ ਕੋਟ ਅਸੀਂ ਧੰਨਵਾਦ ਕਰਦੇ ਹਾਂ। ਇਹਨਾਂ ਦਾ ਇੱਕ ਵੱਡਾ ਉਪਰਾਲਾ ਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਬਿਲਾਸਪੁਰ ਵਿਖੇ ਸਾਰੇ ਬੱਚਿਆਂ ਦੇ ਨਾਲ ਇੱਥੇ ਅੱਜ ਪੇਪਰ ਲੈ ਰਹੇ ਹਾਂ, ਕਿਉਂਕਿ ਜਿਹੜਾ ਇਹ ਉਪਰਾਲਾ ਹੈ, ਇਹ ਉਪਰਾਲਾ ਗੁਰੂ ਹਰਗੋਬਿੰਦ ਸਾਹਿਬ ਅਕੈਡਮੀ ਜਗਰਾਉਂ ਵੱਲੋਂ, ਉਹਨਾਂ ਦੀ ਸੰਸਥਾ ਵੱਲੋਂ ਕੀਤਾ ਜਾ ਰਿਹਾ ਜੀ। ਤੇ ਇਹਨਾਂ ਨੇ ਗੁਰਦੁਆਰਾ ਸਾਹਿਬ ਜੀ ਦੀ ਕਮੇਟੀ ਦੇ ਨਾਲ ਰਾਬਤਾ ਕੀਤਾ, ਗੁਰਦੁਆਰਾ ਮਾਲੂਸਰ ਸਾਹਿਬ ਦੀ ਕਮੇਟੀ ਦੇ ਨਾਲ, ਕਿ ਅਸੀਂ ਇੱਥੇ ਬੱਚਿਆਂ ਦਾ ਪੇਪਰ ਲੈਣਾ ਤੇ ਲਾਗੇ ਲਾਗੇ ਦੇ ਪਿੰਡਾਂ ਦੇ, ਜਿਵੇਂ ਮਾਛੀਕੇ ਹੋ ਗਿਆ, ਹਿੰਮਤਪੁਰਾ ਹੋ ਗਿਆ, ਭਾਗੀਕੇ ਹੋ ਗਿਆ, ਪਿੰਡ ਰਾਮਾ ਹੋ ਗਿਆ, ਹੋਰ ਵੀ ਕਾਫੀ ਪਿੰਡਾਂ ਦੇ ਬੱਚੇ ਇੱਥੇ ਆਏ ਆ। ਤੇ ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਨੇ ਬਹੁਤ ਸਹਿਯੋਗ ਦਿੱਤਾ। ਨਾਲ ਇੱਕ ਆਸ ਹੈ ਸਾਡੇ ਵਿੱਚ ਕਿ ਅਸੀਂ ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੋੜੀਏ, ਬਾਣੀ ਦੇ ਨਾਲ ਜੋੜੀਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੇ ਨਸ਼ਿਆਂ ਤੋਂ ਬਚ ਸਕਣ, ਬੁਰੀਆਂ ਆਦਤਾਂ ਤੋਂ ਬਚ ਸਕਣ। ਇਹ ਸਾਰੇ ਕੁਝ ਨੂੰ ਸਾਹਮਣੇ ਰੱਖਦੇ ਹੋਏ ਇਹ ਸਮਾਗਮ ਉਲੀਕੇ ਗਏ ਨੇ, ਕਿਉਂਕਿ ਜਿਹੜੀ ਵੱਡੀ ਉਮਰ ਦੇ ਜਿਹੜੇ ਬਜ਼ੁਰਗ ਹੋ ਜਾਂਦੇ, ਉਹ ਗੱਲ ਮੰਨਣ ਨੂੰ ਤਿਆਰ ਨਹੀਂ ਹੁੰਦੇ। ਇਸ ਕਰਕੇ ਇੱਕ ਬੱਚਿਆਂ ਦੇ ਨਾਲ ਜੋੜਨ ਦਾ ਉਪਰਾਲਾ ਕੀਤਾ ਗੁਰਦੁਆਰਾ ਸਾਹਿਬ ਜੀ ਦੀਆਂ ਪ੍ਰਬੰਧਕ ਕਮੇਟੀਆਂ ਨੇ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਜੋ ਨਾਂ ਤੇ ਅਕੈਡਮੀ ਬਣੀ, ਉਹਨਾਂ ਪ੍ਰਬੰਧਕਾਂ ਨੇ, ਕਿ ਇਹ ਜਿਹੜੇ ਬੱਚੇ ਛੋਟੀ ਉਮਰ ਦੇ ਵਿੱਚ ਗੁਰੂ ਘਰ ਦੇ ਨਾਲ ਜੁੜ ਜਾਣ, ਗੁਰਬਾਣੀ ਦੇ ਨਾਲ ਜੁੜ ਜਾਣ, ਇਤਿਹਾਸ ਦੇ ਨਾਲ ਜੁੜ ਜਾਣ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੱਚਿਆਂ ਨੇ ਸਾਡੇ ਪ੍ਰਬੰਧਕ ਬਣਨਾ, ਆਉਣ ਵਾਲੇ ਸਮੇਂ ਵਿੱਚ ਇਹਨਾਂ ਨੇ ਨਗਰਾਂ ਦੇ ਵਿੱਚ ਸੇਵਾਵਾਂ ਨਿਭਾਉਣੀਆਂ ਨੇ, ਗੁਰੂ ਘਰਾਂ ਵਿੱਚ ਸੇਵਾਵਾਂ ਨਿਭਾਉਣੀਆਂ ਨੇ। ਤੇ ਜੇ ਅਸੀਂ ਆਪਣੀ ਪਨੀਰੀ ਨੂੰ ਨਾ ਅੱਜ ਸੰਭਾਲ ਸਕੇ, ਆਉਣ ਵਾਲੇ ਸਮੇਂ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਮਾੜੇ ਹੋਣਗੇ। ਬੱਚੇ ਨਸ਼ਿਆਂ ਦੇ ਵਿੱਚ ਅੱਜ ਪੈ ਜਾਂਦੇ ਨੇ। ਉਪਰਾਲੇ ਇਹੋ ਹੀ ਕੀਤੇ ਜਾ ਰਹੇ ਨੇ ਕਿ ਬੱਚੇ ਉਹਨਾਂ ਬੁਰੀਆਂ ਆਦਤਾਂ ਵੱਲੋਂ ਹਟ ਕੇ, ਨਸ਼ਿਆਂ ਵੱਲੋਂ ਹਟ ਕੇ ਗੁਰੂ ਘਰ ਦੇ ਨਾਲ ਜੁੜਨ, ਗੁਰੂ ਘਰੋਂ ਆਣ ਕੇ ਗੁਰਬਾਣੀ ਦੀ ਸੋਝੀ ਸਿੱਖਿਆ ਲੈਣ। ਤੇ ਇਸ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰਦੁਆਰਾ ਮਾਲੂਸਰ ਸਾਹਿਬ ਦੇ ਵਿੱਚ ਗੁਰਮਤਿ ਦੀਆਂ ਕਲਾਸਾਂ ਵੀ ਲੱਗਦੀਆਂ ਨੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ, ਜੋ ਕਿ ਅੱਜ ਸਮੇਂ ਦੀ ਬਹੁਤ ਜ਼ਿਆਦਾ ਲੋੜ ਆ ਕਿ ਬੱਚਿਆਂ ਨੂੰ ਪਤਿਤ ਪੁਣੇ ਵਾਲੇ ਪਾਸਿਓਂ ਹਟਾ ਕੇ, ਮਨਮਤ ਵਾਲੇ ਪਾਸਿਓਂ ਹਟਾ ਕੇ, ਨਸ਼ਿਆਂ ਦੀ ਦਲਦਲ ਦੇ ਵਿੱਚੋਂ ਕੱਢ ਕੇ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੋੜਿਆ ਜਾਵੇ, ਇਤਿਹਾਸ ਦੇ ਨਾਲ ਜੋੜਿਆ ਜਾਵੇ, ਤਾਂ ਜੋ ਸਾਡੀ ਕੌਮ ਦਾ ਆਉਣ ਵਾਲਾ ਜਿਹੜਾ ਭਵਿੱਖ ਉਹ ਸੋਹਣਾ ਹੋ ਸਕੇ, ਵਧੀਆ ਹੋ ਸਕੇ। ਇਹ ਸਾਰੇ ਕੁਝ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਉਪਰਾਲਾ ਕੀਤਾ ਗਿਆ ਜੀ। ਘੱਟ ਤੋਂ ਘੱਟ 200-250 ਬੱਚਾ, ਜਿਨ੍ਹਾਂ ਦੀ ਉਮਰ 15 ਸਾਲ ਤੋਂ ਲੈ ਕੇ 18 ਸਾਲ ਤੱਕ ਵੀ ਬੱਚੇ ਹੈਗੇ ਨੇ, 14 ਸਾਲ ਦੇ ਬੱਚੇ ਵੀ ਹੈਗੇ ਨੇ। ਇੱਥੇ ਕਿ ਆਣ ਕੇ ਬੱਚੇ ਜਿਹੜੇ ਉਹ ਵਿਗੜਦੇ ਨੇ ਅੱਜ ਪਿੰਡਾਂ ਦੇ ਵਿੱਚ। ਤੇ ਸਾਡਾ ਸਾਰਿਆਂ ਦਾ ਇੱਕੋ ਹੀ ਯਤਨ ਆ ਕਿ ਇਹਨਾਂ ਬੱਚਿਆਂ ਨੂੰ ਇਸ ਉਮਰ ਦੇ ਵਿੱਚ ਹੀ ਅਸੀਂ ਗੁਰੂ ਸਾਹਿਬ ਜੀ ਦੇ ਨਾਲ ਜੋੜੀਏ ਤਾਂ ਜੋ ਆਉਣ ਵਾਲਾ ਸਮਾਂ ਵਧੀਆ ਹੋ ਸਕੇ। ਮੈਂ ਸਾਰਿਆਂ ਵੀਰਾਂ ਦਾ ਧੰਨਵਾਦ ਕਰਦਾ, ਗੁਰਦੁਆਰਾ ਸਾਹਿਬ ਜੀ ਦੇ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਦਾ, ਗੁਰੂ ਹਰਗੋਬਿੰਦ ਸਾਹਿਬ ਅਕੈਡਮੀ ਵਾਲਿਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਰੱਖੇ ਆ। ਇਹ ਸਾਰੇ ਸਮਾਜ ਦਾ, ਨਗਰ ਦਾ ਹੀ ਕੰਮ ਆ, ਰਲ ਮਿਲ ਕੇ ਅਸੀਂ ਆਪਣੀ ਪੀੜ੍ਹੀ ਨੂੰ ਸੰਭਾਲਣਾ। ਪਨੀਰੀ ਆ ਨਾ, ਆਪਾਂ ਕੋਈ ਵੀ ਜਦੋਂ ਕੋਈ ਪਨੀਰੀ ਬੀਜਦੇ ਆਪਾਂ ਬੜਾ ਧਿਆਨ ਰੱਖਦੇ ਹਾਂ ਕਿ ਵਧੀਆ ਬੀਜ ਹੋਵੇ ਤਾਂ ਜੋ ਫਸਲ ਵਧੀਆ ਹੋਵੇ। ਇਹ ਬੱਚੇ ਵੀ ਸਾਡੀ ਪਨੀਰੀ ਨੇ। ਜੇ ਇਸ ਪਨੀਰੀ ਨੂੰ ਅਸੀਂ ਸਾਂਭ ਲਿਆ, ਮਨਮਤ ਤੋਂ ਬਚਾ ਲਿਆ, ਨਸ਼ਿਆਂ ਤੋਂ ਬਚਾ ਲਿਆ, ਤੇ ਆਉਣ ਵਾਲੇ ਸਮੇਂ 'ਚ ਬੜੇ ਸੋਹਣੇ ਵਧੀਆ ਪੌਦੇ ਬਣ ਜਾਣੇ ਆ। ਤੇ ਇਹਨਾਂ ਨੇ ਸਾਨੂੰ ਛਾਂ ਦੇਣੀ, ਕਿਸੇ ਨੇ ਕਿਸੇ ਅਹੁਦੇ ਤੇ ਬਹਿ ਜਾਣਾ, ਕਿਸੇ ਨੇ ਚੰਗਾ ਡਾਕਟਰ ਬਣ ਜਾਣਾ। ਇਹ ਬੱਚੇ ਜੇ ਗੁਰਮਤ ਦੇ ਨਾਲ ਜੁੜੇ ਰਹੇ, ਜੇ ਗੁਰਮਤ ਨਾਲ ਜੁੜ ਕੇ ਇਹਨਾਂ ਨੇ ਕੋਈ ਡਿਗਰੀ ਲੈ ਲਈ, ਪੜ੍ਹਾਈ ਵਧੀਆ ਕਰ ਲਈ, ਕੋਈ ਵਕੀਲ ਬਣ ਗਿਆ ਤੇ ਕਦੇ ਵੀ ਗਲਤ ਫੈਸਲਾ ਨਹੀਂ ਕਰੇਗਾ। ਜੇ ਕੋਈ ਡਾਕਟਰ ਬਣ ਗਿਆ ਇਹਨਾਂ ਬੱਚਿਆਂ ਵਿੱਚੋਂ, ਕਦੇ ਵੀ ਕਿਸੇ ਦੀ ਕਿਡਨੀ ਕੱਢ ਕੇ ਨਹੀਂ ਵੇਚੇਗਾ, ਕਿਉਂਕਿ ਗੁਰੂ ਸਾਹਿਬ ਜੀ ਦੀ ਬਾਣੀ ਦੀ ਬਖਸ਼ਿਸ਼ ਬਹੁਤ ਵੱਡੀ ਹੈ। ਜਿਹੜਾ ਜੁੜ ਜਾਂਦਾ ਨਾ, ਉਹ ਸਦਾ ਵਾਸਤੇ ਆਪਣੇ ਆਪ ਨੂੰ ਸਚਿਆਰਾ ਕਰਕੇ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੰਦਾ। ਇਸ ਕਰਕੇ ਮੈਂ ਧੰਨਵਾਦ ਕਰਦਾ ਸਾਰਿਆਂ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਮੇਂ ਅਕੈਡਮੀ ਦੇ ਵਿਦਿਆਰਥੀਆਂ ਵੱਲੋਂ ਕਵਿਸ਼ਰੀ ਵਾਰਾਂ ਗਾਇਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ।
ਅਸੀਂ ਉਸ ਪੰਥ ਦੇ ਵਾਲੀ ਹਾਂ। ਜਿਵੇਂ ਜਿਵੇਂ ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਖਤਮ ਕਰਨ ਦਾ ਜ਼ਿਕਰ ਕੀਤਾ, ਅਸੀਂ ਆਪ ਨੂੰ ਨਿਖਾਰ ਕੇ ਪੇਸ਼ ਕਿਸ ਤਰ੍ਹਾਂ ਕੀਤਾ, ਕਵਿਤਾ ਆਪਣਾ ਪ੍ਰਚਾਰ ਖੁਦ ਕਰ ਦੇਵੇਗੀ। ਆਓ ਪਿਆਰ ਨਾਲ ਸੇਵਨ ਕਰੀਏ।
ਇਹ ਗੱਲ ਤਵਾਰੀਖ ਨੇ ਮਾਨੀ, ਨਾਨਕ ਸਿੱਖ ਧਰਮ ਦੇ ਬਾਨੀ। ਆ ਗਿਆ ਚੜ੍ਹ ਇੰਡੀਆ ਤੇ ਬਾਬਰ ਬਹੁਤੇ ਜ਼ੁਲਮ ਕਮਾ ਗਿਆ ਜਾਬਰ ਬਹੁਤੀ, ਕਰ ਲੁੱਟ ਮਾਰ ਗਿਆ। ਪਾਣੀਪਤ ਦੀ ਜੰਗ ਮੁਗਲ ਤੋਂ ਲੋਧੀ ਹਾਰ ਗਿਆ ਜੀ। ਮਾਰੇ
ਮਰਦ ਕਾਢ ਕਰ ਕੰਡੀਆਂ ਹੋਈਆਂ ਸੱਜ ਵਿਆਹੀਆਂ ਰਟੀਆਂ। ਏਤੀ ਮਾਰ ਪਈ ਗੁਰਲਾਣੇ ਬੈਠੇ ਗੁਰ ਕਰ ਮੜਲੇ ਪਾਣੇ, ਜੋ ਵਰਤਾ ਕਰਤਾ ਤੇ ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਤੇ।
ਪੁੱਤ ਦੀ ਖਾਤਰ ਬਾਬਰ ਮਰ ਗਿਆ, ਕੁਝ ਚਿਰ ਰਾਜ ਹਮਾਯੂੰ ਕਰ ਗਿਆ। ਅਕਬਰ ਰਾਜ ਸਮੇਂ ਸੁਖ ਪਰਜਾ, ਉਸ ਨੂੰ ਮਿਲਿਆ ਨੇਕ ਦਾ ਦਰਜਾ। ਆਦਤ ਛੱਡ ਗਿਆ ਤੋੜਾਂ ਦੀ, ਹਿੰਦੂਆਂ ਨਾਲ ਜੋੜ ਲਏ ਰਿਸ਼ਤੇ, ਵਿਆਹ ਕੇ ਕੁੜੀ ਰਠੌਰਾਂ ਦੀ।
ਜੀ ਫੇਰੇ ਲੈ ਲੈ ਕੇ ਪਰਕਮੀਆਂ ਉਸ ਦੇ ਜਵਾਂਗੀਰ ਪੁੱਤ ਜੰਮਿਆ। ਉਹ ਤਾਂ ਸਿਆਣਾ ਦਾਸ ਜ਼ਬਰ ਸੀ, ਸਿੱਖਾਂ ਖਿਲਾਫ ਰਿਹਾ ਗੱਲ ਭਰ ਸੀ, ਚੰਦੂ ਤੀਗ ਪਚਾਤ ਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਤੇ।
ਅਕੈਡਮੀ ਵੱਲੋਂ ਜੇਤੂ ਵਿਦਿਆਰਥੀਆਂ ਨੂੰ ਆਕਰਸ਼ਕ ਇਨਾਮ ਅਤੇ ਸਰਟੀਫਿਕੇਟਾਂ ਨਾਲ ਸਨਮਾਨਿਤ ਕੀਤਾ ਗਿਆ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਮਨਜੋਤ ਕੌਰ ਹੈ ਤੇ ਮੈਂ ਭਾਗੀਕੇ ਪਿੰਡ ਤੋਂ ਆਈ ਹਾਂ ਤੇ ਅੱਜ ਸਾਡਾ ਪੇਪਰ ਹੋਇਆ ਸੀ ਮੇਰੀ_ਸਿੱਖੀ_ਮੇਰੀ_ਪਹਿਚਾਣ। ਇਹ ਕਿ ਫਿਰ ਸਾਡਾ GHG academy ਵੱਲੋਂ ਜਗਰਾਉਂ ਤੋਂ ਹੋਇਆ ਸੀਗਾ ਤੇ ਇਹ ਪੇਪਰ ਦੇਣ ਤੋਂ ਪਹਿਲਾਂ ਸਾਨੂੰ ਇੱਕ ਬੁੱਕ ਦਿੱਤੀ ਗਈ ਸੀ। ਉਹ ਬੁੱਕ ਪੜ੍ਹ ਕੇ ਵੀ ਬਹੁਤ ਵਧੀਆ ਲੱਗਿਆ, ਕਿਉਂਕਿ ਉਹ ਬੁੱਕ ਦੇ ਵਿੱਚ ਉਹ ਚੀਜ਼ਾਂ ਦੀ ਜਾਣਕਾਰੀ ਦਿੱਤੀ ਗਈ ਸੀ ਜੋ ਸਾਨੂੰ ਨਹੀਂ ਪਤਾ ਸੀ। ਤੇ ਉਹ ਬੁੱਕ ਤੋਂ ਬਾਅਦ ਸਾਡਾ ਅੱਜ ਪੇਪਰ ਹੋਇਆ ਸੀ ਤੇ ਪੇਪਰ ਤੋਂ ਬਾਅਦ ਮੇਰੀ ਸਿਲੈਕਸ਼ਨ ਆ ਸੈਮੀ ਫਾਈਨਲ ਦੇ ਵਿੱਚ ਹੋ ਚੁੱਕੀ ਆ ਤੇ ਹੁਣ ਮੈਂ ਆਪਣੇ ਪੂਰਾ ਮਨ ਲਗਾ ਕੇ ਉਸ ਵਿੱਚ ਅੱਗੇ ਪੋਜੀਸ਼ਨ ਹਾਸਿਲ ਕਰਾਂਗੀ ਤੇ ਆਪਣੇ ਪੇਰੈਂਟਸ ਦਾ ਨਾਮ ਰੌਸ਼ਨ ਕਰਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਮਨਵੀਰ ਕੌਰ ਅਤੇ ਮੈਂ ਭਾਗੀਕੇ ਪਿੰਡ ਤੋਂ ਆਈ ਹਾਂ। ਅੱਜ ਸਾਡਾ ਧਾਰਮਿਕ ਮੇਰੀ_ਸਿੱਖੀ_ਮੇਰੀ_ਪਹਿਚਾਣ ਧਾਰਮਿਕ ਦਾ ਪੇਪਰ ਹੋਇਆ ਸੀ ਅਤੇ ਮੈਂ ਸੈਮੀ ਫਾਈਨਲ ਵਿੱਚ ਸਿਲੈਕਟ ਹੋ ਗਈ ਹਾਂ ਅਤੇ ਮੈਂ ਅੱਗੇ ਅੱਗੇ ਜਾ ਕੇ ਪਹਿਲੀ ਪੋਜੀਸ਼ਨ ਹਾਸਿਲ ਕਰਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਚਾਹਤ ਗਿੱਲ ਹੈ ਤੇ ਮੈਂ 10ਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਨੂੰ ਮੇਰੀ_ਸਿੱਖੀ_ਮੇਰੀ_ਪਹਿਚਾਣ ਦਾ ਪਰਚਾ ਦੇ ਕੇ ਬਹੁਤ ਹੀ ਵਧੀਆ ਮਿਲਿਆ। ਸਾਨੂੰ ਬਹੁਤ ਹੀ ਸਾਡੇ ਗਿਆਨ ਵਿੱਚ ਬਹੁਤ ਵਾਧਾ ਹੋਇਆ। ਸਾਨੂੰ ਰਹਿਤ ਮਰਿਆਦਾ ਤੇ ਗੁਰੂ ਇਤਿਹਾਸ ਬਾਰੇ ਬਹੁਤ ਹੀ ਕੁਝ ਸਿੱਖਣ ਨੂੰ ਮਿਲਿਆ। ਸਾਨੂੰ ਗੁਰੂ ਦੇ ਲੇਖੇ ਆਪਣੀ ਜ਼ਿੰਦਗੀ ਲਾਉਣੀ ਚਾਹੀਦੀ ਹੈ ਤੇ ਆਸ ਕਰਦੀ ਹਾਂ ਤੁਸੀਂ ਵੀ ਇਸ ਤੋਂ ਬਹੁਤ ਕੁਝ ਸਿੱਖੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਰਨਦੀਪ ਕੌਰ ਹੈ। ਮੈਂ 9ਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ Guru Nanak Khalsa senior secondary school ਵਿੱਚ ਪੜ੍ਹਦੀ ਹਾਂ ਅਤੇ ਮੈਨੂੰ ਮੇਰੀ_ਸਿੱਖੀ_ਮੇਰੀ_ਪਹਿਚਾਣ ਵਿੱਚ ਹਿੱਸਾ ਲੈ ਕੇ ਬਹੁਤ ਹੀ ਵਧੀਆ ਫੀਲ ਹੋਇਆ, ਕਿਉਂਕਿ ਇਸ ਵਿੱਚ ਮੈਨੂੰ ਗੁਰੂਆਂ ਬਾਰੇ, ਪੀਰਾਂ ਬਾਰੇ, ਭਗਤਾਂ ਬਾਰੇ ਸਭ ਬਾਰੇ ਜਾਣਕਾਰੀ ਮਿਲੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।